ਅੱਜ ਸਮਾਣਾ ਦੀ ਤਹਿਸੀਲ ਚੌਂਕ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਅਮਰੀਕਾ ਦੇ ਟਰੰਪ ਦਾ ਪੁਤਲਾ ਫੂਕਿਆ ਗਿਆ। ਕਿਸਾਨਾਂ ਦਾ ਕਹਿਣਾ ਸੀ, ਮੋਦੀ ਸਰਕਾਰ ਅਮਰੀਕਾ ਨਾਲ ਮਿਲ ਕੇ ਕਿਸਾਨਾਂ ਤੇ ਮਜ਼ਦੂਰਾਂ ਨੂੰ ਕੁਚਲਣ ਦੇ ਵਿੱਚ ਲੱਗੀ ਹੋਈ ਹੈ, ਜੋ ਕਿ ਅਸਰ ਜਿਹੜਾ ਇੰਡੀਆ ਤੇ ਪਵੇਗਾ ਤੇ ਜੋ ਗਰੀਬ ਲੋਕ ਨੇ ਉਹ ਰੋਟੀ ਖਾਣ ਨੂੰ ਵੀ ਮੁਹਤਾਜ ਹੋਣਗੇ। ਉਹਨਾਂ ਨੇ ਕਿਹਾ ਕਿ ਕਿਸਾਨ ਜਦੋਂ ਵੀ ਕੋਈ ਮੋਰਚਾ ਲਗਾਉਂਦੇ ਨੇ ਤਾਂ ਉਸ ਨੂੰ ਫਤਿਹ ਕਰਕੇ ਹੀ ਰਹਿੰਦੇ ਨੇ। ਟਰੰਪ ਤੇ ਮੋਦੀ ਸਰਕਾਰ ਜਿਹੜਾ ਟਰਬੋ ਸਿਸਟਮ ਨੂੰ ਲੈ ਕੇ ਆਏ ਨੇ, ਪਾਰਲੀਮੈਂਟ ਦੇ ਵਿੱਚ ਜੇ ਗੱਲ ਕਰਦੇ ਨੇ ਤਾਂ ਅਸੀਂ ਇਸ ਦਾ ਪੁਰਜ਼ੋਰ ਜਿਹੜਾ ਵਿਰੋਧ ਕਰਾਂਗੇ। ਸਿਰਫ ਇਹ ਹਾਲੇ ਤੱਕ ਜਿਹੜੇ ਬਿਆਨ ਹੀ ਦੇ ਰਹੇ ਨੇ। ਉਹਨਾਂ ਕਿਹਾ ਕਿ ਇਹ ਆਪਣੀਆਂ ਮਨਮਾਨੀਆਂ ਤੋਂ ਜੇ ਨਾ ਬਾਜ਼ ਆਏ ਤਾਂ ਸਾਡਾ ਜਿਹੜਾ ਹੋਰ ਵੀ ਸੰਘਰਸ਼ ਹੈ ਬਹੁਤ ਤਿੱਖਾ ਹੋਵੇਗਾ। ਉਹਨਾਂ ਕਿਹਾ ਕਿ ਮੌਜੂਦਾ ਪੰਜਾਬ ਸਰਕਾਰ ਜੋ ਲੈਂਡ ਪੂਲਿੰਗ ਦੀ ਪਾਲਿਸੀ ਨੂੰ ਵਾਪਸ ਲਿਆ, ਇਸ ਦੇ ਵਿੱਚ ਵੀ ਸਾਰੇ ਕਿਸਾਨਾਂ ਦੀ ਜਿੱਤ ਹੋਈ ਹੈ। ਕਿਸਾਨ ਆਗੂ ਜਸਵੀਰ ਸਿੰਘ ਦਾ ਕਹਿਣਾ ਸੀ, ਅਸੀਂ ਚੌਵੀ ਤਰੀਕ ਨੂੰ ਸਮਰਾਲਾ ਵਿਖੇ ਇੱਕ ਵਿਸ਼ਾਲ ਜਿਹੜੀ ਰੈਲੀ ਕਰਨ ਜਾ ਰਹੇ ਹਾਂ, ਸਰਕਾਰ ਦਾ ਉੱਥੇ ਵੀ ਵਿਰੋਧ ਕਰਾਂਗੇ। ਜੇ ਸਰਕਾਰ ਕੈਬਨਿਟ ਦੇ ਵਿੱਚ ਇਸ ਲੈਂਡ ਪੂਲਿੰਗ ਪਾਲਿਸੀ ਨੂੰ ਖਤਮ ਕਰਨ ਦੀ ਗੱਲ ਕਰਦੀ ਹੈ ਤਾਂ ਅਸੀਂ ਸਰਕਾਰ ਦਾ ਧੰਨਵਾਦ ਕਰਾਂਗੇ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news. ਕੀ ਕਹੋਗੇ, ਕੀ ਵਜ੍ਹਾ ਜਿਹੜਾ ਤੁਸੀਂ ਅੱਜ ਇਹ ਪੁਤਲਾ ਫੂਕ ਰਹੇ ਹੋ?
ਦੇਖੋ ਜੀ, ਅੱਜ ਸੰਯੁਕਤ ਮੋਰਚੇ ਦੀ ਕਾਲ ਤੇ ਅੱਜ ਪੰਜਾਬ ਵਿੱਚ ਵੱਖ-ਵੱਖ ਥਾਂ ਤੇ ਟਰੰਪ ਤੇ ਮੋਦੀ ਦੇ ਪੁਤਲੇ ਸਾੜੇ ਜਾ ਰਹੇ ਸਾੜੇ ਜਾ ਰਹੇ ਨੇ, ਕਿਉਂਕਿ ਇਹ ਜਿਹੜਾ ਸਾਡੇ ਤੇ ਟਰ- ਟੈਰਿਫ ਲਾ ਰਿਹਾ ਹੈ ਇਹ ਟਰੰਪ, ਜੋ ਭਾਰਤ ਸਰਕਾਰ ਦੇ ਧੌਣ ਤੇ ਗੋਡਾ ਧਰ ਕੇ ਹੀਨ ਬਣਾਉਣਾ ਹੀ ਚਾਹੁੰਦਾ ਹੈ। ਉਸ ਲਈ ਅਸੀਂ ਜਿਹੜਾ ਇਹ ਟੈਰਿਫ ਫ੍ਰੀ ਟ੍ਰੇਡ ਕਰਨਾ ਚਾਹੁੰਦਾ ਹੈ, ਉਹਦੇ ਵਿੱਚ ਸਾਡੇ ਕਿਸਾਨਾਂ ਨੂੰ ਤੇ ਮਜ਼ਦੂਰਾਂ ਨੂੰ ਬਹੁਤ ਜ਼ਿਆਦਾ ਘਾਟਾ ਪੈਣਾ, ਕਿਉਂਕਿ ਜਿਹੜੇ ਸਾਡੇ ਦੁੱਧ ਡੇਅਰੀ ਉਤਪਾਦਕ ਨੇ ਜਾਂ ਕਿਸਾਨ ਨੇ, ਉਹਨਾਂ ਦੀਆਂ ਫਸਲਾਂ ਤੇ ਬਹੁਤ ਅਸਰ ਪੈਣਾ, ਕਿਉਂਕਿ ਸਾਡਾ ਮੁਕਾਬਲਾ ਇੱਕ ਵੱਡੇ ਦੇਸ਼ ਨਾਲ ਨਹੀਂ ਹੈਗਾ। ਉੱਥੇ ਦੇ ਡੇਅਰੀਆਂ ਹਜ਼ਾਰਾਂ ਹਜ਼ਾਰਾਂ ਗਿਣਤੀ ਦੇ ਵਿੱਚ ਉਹਨਾਂ ਦੇ ਮਤਲਬ ਗਿਣਤੀ ਹੈ ਇੱਕ ਇੱਕ ਡੇਅਰੀ ਦੇ ਵਿੱਚ ਪਸ਼ੂਆਂ ਦੀ। ਇਸ ਅਸੀਂ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ। ਤੇ ਇਸ ਕਰਕੇ ਸਾਡਾ ਛੋਟਾ ਮਤਲਬ ਜਿਹੜਾ ਜਿਹੜਾ ਧੰਦਾ ਸਾਡਾ, ਅਹ, ਜਿਹੜਾ ਇੱਥੇ ਲੋਕ ਢਾਈ ਕਿੱਲੇ ਤੋਂ ਉੱਪਰ ਐਵਰੇਜ ਨਹੀਂ ਹੈਗੀ ਹਿੰਦੁਸਤਾਨ ਦੇ ਵਿੱਚ। ਇਸ ਕਰਕੇ ਸਾਡਾ ਵੀ ਇਹ ਆ ਵੀ ਸਾਡੇ ਜਿਹੜਾ ਬੇਰੁਜ਼ਗਾਰ ਹੋ ਗਏ, ਸਾਨੂੰ ਉਧਰ ਜਿਹੜਾ ਦੁੱਧ ਜਿਹੜਾ ਸਸਤਾ ਆਇਆ, ਜੋ ਟੈਕਸ ਫ੍ਰੀ ਕਰਤਾ ਦੁੱਧ ਜਾਂ ਦੁੱਧ ਦੇ ਪ੍ਰੋਡਕਟ ਜਾਂ ਖੇਤੀ ਦੀਆਂ ਵਸਤਾਂ ਉਧਰੋਂ ਆਈਆਂ, ਤੇ ਸਾਡੇ ਜਿਹੜਾ ਇੱਥੋਂ ਦੇ ਕਿਸਾਨਾਂ ਦਾ ਬਹੁਤ ਮੰਦਾ ਹਾਲ ਹੋਣਾ ਹੈ। ਸਾਡੇ ਜਿਹੜੀ ਰੀੜ੍ਹ ਦੀ ਹੱਡੀ ਜਿਹੜੀ ਕਿਸਾਨਾਂ ਦੀ ਹੈ, ਉਹ ਸਾਡੀ ਖੇਤੀ ਹੈ। ਇਸ ਨੂੰ ਖੇਤੀ ਨੂੰ ਬਹੁਤ ਵੱਡਾ ਇਹ ਢਾਹ ਲੱਗ ਰਹੀ ਹੈ। ਇਸ ਕਰਕੇ ਟਰੰਪ ਨੂੰ ਤੇ ਮੋਦੀ ਨੂੰ ਅਸੀਂ ਅੱਜ ਇਹ ਦੱਸਣਾ ਚਾਹੁੰਦੇ ਹਾਂ ਵੀ ਟਰੰਪ ਜਿਹੜਾ ਮੋਦੀ ਹੈ, ਇਹ ਪਾਰਲੀਮੈਂਟ ਵਿੱਚ ਇਹ ਮਤਾ ਲਿਆਵੇ ਵੀ ਇਹ ਅਸੀਂ ਵਿਰੋਧ ਕਰਦੇ ਹਾਂ। ਇਹ ਬਿਆਨ ਨਾ ਦੇਣ, ਇਹ ਡਟ ਕੇ ਮੁਕਾਬਲਾ ਕਰੇ ਸਰਕਾਰ ਦਾ। ਸਾਡਾ ਭਾਰਤ ਦੇਸ਼ ਕਮਜ਼ੋਰ ਨਹੀਂ ਹੈ, ਕਿਉਂ ਉਹਨਾਂ ਦੇ ਮਤਲਬ ਥੱਲੇ ਲੱਗ ਰਿਹਾ ਹੈ? ਕਿਸ ਚੀਜ਼ ਦੀ ਕਮੀ ਹੈ?
ਕੁਝ ਟਾਈਮ ਬਾਅਦ ਇਲੈਕਸ਼ਨ ਵੀ ਨੇ, ਤੁਹਾਡੀ ਜਥੇਬੰਦੀਆਂ ਸਾਥ ਦੇਣਗੀਆਂ ਵਿੱਚ ਉਹਨਾਂ ਦੇ ਇਲੈਕਸ਼ਨਾਂ ਦੇ ਵਿੱਚ?
ਇਹ ਕਿ ਕਾਹਦੀਆਂ ਇਲੈਕਸ਼ਨ?
ਜਿਹੜੀਆਂ ਹੁਣ ਅੱਗੇ ਇਲੈਕਸ਼ਨ ਆਣੀਆਂ ਨੇ, ਅਬ ਲੋਕ ਸੰਮਤੀ ਦੇ ਇਲੈਕਸ਼ਨ ਨੇ, ਅੱਗੇ ਸਤਾਈ ਵੀ ਨੇੜੇ ਆ ਰਹੀ ਹੈ।
ਉਹ ਅਸੀਂ ਸਾਥ, ਸਾਡੇ ਸਾਥ ਦੇਣ ਨਾਲ ਕੁਝ ਨਹੀਂ ਹੋਣਾ। ਅਸੀਂ ਆਪਣੀ ਲੜਾਈ ਲੜਨੀ ਹੈ, ਉਹਨਾਂ ਨੇ ਆਪਣੀ ਲੜਨੀ ਹੈ। ਸਾਡੇ ਅਸੀਂ ਵੋਟ ਪ੍ਰਣਾਲੀ ਨਾਲ ਕੋਈ ਸਿਸਟਮ ਨਹੀਂ ਸੈੱਟ ਹੋ ਸਕਦਾ। ਵੋਟ ਪ੍ਰਣਾਲੀ ਨਾਲ ਜੇ ਅੱਗੇ ਤੁਸੀਂ ਸਰਕਾਰਾਂ ਆਉਂਦੀਆਂ ਹੀ ਨੇ, ਜਿਹੜਾ ਸਿਸਟਮ ਨੂੰ ਤਾਂ ਜਿਹੜਾ ਏਕਤਾ ਦੇ ਪ੍ਰੈਸ਼ਰ ਗਰੁੱਪ ਨਾਲ ਹੀ, ਲੋਕਾਂ ਦੇ ਪ੍ਰੈਸ਼ਰ ਗਰੁੱਪ ਨਾਲ ਹੀ ਇਹ ਸਾਡੇ ਮਸਲੇ ਹੱਲ ਹੱਲ ਹੋਣੇ ਆ।
ਠੀਕ। ਕੀ ਕਹੋਗੇ ਜਿਹੜਾ ਤੁਸੀਂ ਅੱਜ ਪੁਤਲਾ ਫੂਕ ਰਹੇ ਹੋ, ਅਸਲ 'ਚ ਵਜ੍ਹਾ ਕੀ ਹੈ ਜੀ ਇਹ?
ਇਹ ਅੱਜ ਜਿਹੜੇ ਸਾਡੇ ਅਮਰੀਕਾ ਨਾਲ ਵਪਾਰ ਵਧ ਰਹੇ ਤੇ ਉਹ ਵਪਾਰ ਤੇ ਜਿਹੜਾ ਅਮਰੀਕਾ ਤੋਂ ਸਮਾਨ ਆ ਰਿਹਾ ਹੈ, ਇਹਨਾਂ ਨੇ ਟੈਕਸ ਪੰਜਾਹ ਪਰਸੈਂਟ ਹੋਰ ਵਧਾਤਾ।
ਹੂੰ ਹੂੰ
ਅਸੀਂ ਇਹ ਇਹਦਾ ਜਿਹੜਾ ਟੈਕਸ ਵਧਾਇਆ, ਇਹਦਾ ਅਸੀਂ ਵਿਰੋਧ ਕਰਦੇ ਹਾਂ। ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਜਿਹੜੇ ਸਾਡਾ ਭਾਰਤ ਹੈ, ਇਹਦੇ ਵਿੱਚ ਹਰੇਕ ਚੀਜ਼ ਅਸੀਂ ਪੈਦਾ ਕਰ ਸਕਦੇ ਹਾਂ।
ਹੂੰ ਹੂੰ ਹੂੰ
ਜੇ ਸਾਨੂੰ ਜਿਵੇਂ ਹੁਣ ਕਣਕ ਹੈ, ਕਣਕ ਦੀ ਪੈਦਾਵਾਰ ਵੀ ਸਾਡੇ ਬਹੁਤ ਹੈ, ਕਣਕ ਵਾਧੂ ਹੈ ਸਾਡੇ, ਜੀਰੀ ਵਾਧੂ ਹੈ।
ਹੂੰ ਹੂੰ
ਅਸੀਂ ਆਪਣੀ ਹਰੇਕ ਫਸਲ ਕਰਕੇ ਅਸੀਂ ਅਮਰੀਕਾ ਤੇ ਨਿਰਭਰ ਨਹੀਂ ਹੈਗੇ।
ਹੂੰ
ਜਿਹੜਾ ਤੇਲ ਹੈ, ਅਸੀਂ ਉਹ ਵੀ ਹੋਰ ਦੇਸ਼ਾਂ ਚੋਂ ਲੈ ਲਾਂਗੇ। ਜੇ ਅਮਰੀਕਾ ਨੂੰ ਐ ਹੋਵੇ ਵੀ ਅਸੀਂ ਸਾਡੇ ਤੇ ਨਿਰਭਰ ਨੇ, ਵੀ ਸਾਡੇ ਬਿਨਾਂ ਇਹ ਜਿਉ ਨਹੀਂ ਸਕਦੇ, ਅਸੀਂ ਆਪਦੀ ਜ਼ਿੰਦਗੀ ਬਿਨਾਂ ਅਮਰੀਕਾ ਅਮਰੀਕਾ ਦੇ ਸਮਾਨ ਤੋਂ ਕੱਟ ਸਕਦੇ ਹਾਂ।
ਹੂੰ ਹੂੰ ਹੂੰ
ਜੇ ਅਮਰੀਕਾ ਨੂੰ ਹੋਵੇ ਵੀ ਜਿਵੇਂ ਅੱਜ ਜਿਹੜੀਆਂ ਵੱਡੀਆਂ ਵੱਡੀਆਂ ਇਹਨਾਂ ਦੀਆਂ ਕਾਰਪੋਰੇਟ ਦੀਆਂ ਬੈਂਕਾਂ ਨੇ, ਆਰਬੀ ਬੈਂਕ ਜਾਂ ਹੋਰ, ਇਹਨਾਂ ਤੇ ਇਹ ਕਾਨੂੰਨ ਬਣਾ ਕੇ ਸਾਰੇ ਦੇਸ਼ ਤੇ ਛੱਪਾ ਪਾਉਣਾ ਚਾਹੁੰਦਾ ਹੈ, ਅਸੀਂ ਇਹਦੇ ਅਧੀਨ ਨਹੀਂ ਰਹਾਂਗੇ।
ਹੂੰ ਹੂੰ ਜਿਹੜਾ ਅੱਜ ਦਾ ਤੁਸੀਂ ਇਹ ਪ੍ਰੋਟੈਸਟ ਕਰ ਰਹੇ ਹੋ, ਜੇ ਹਾਲੇ ਵੀ ਨਹੀਂ ਕੋਈ ਸਿਸਟਮ ਬਣਦਾ ਤਾਂ ਅਗਲਾ ਕਦਮ ਕੀ ਹੈ?
ਅਗਲਾ ਕੰਮ ਇਦੋਂ ਵੀ ਤੇਜ਼ ਸੰਘਰਸ਼ ਕਰਾਂਗੇ ਅਸੀਂ, ਇਦੋਂ ਵੀ ਵੱਡੇ ਵੱਡੇ ਸੰਘਰਸ਼ ਕਰਕੇ ਅਸੀਂ ਮੋਦੀ ਸਰਕਾਰ ਦੀ ਗੋਡਨੀ ਲਵਾਵਾਂਗੇ।
ਠੀਕ।
ਪਹਿਲਾਂ ਅਸੀਂ ਮੋਦੀ ਦੀ ਵੀ ਲਵਾਈ ਆ, ਜਿਹੜੇ ਮੋਦੀ ਨੇ ਤਿੰਨ ਕਾਨੂੰਨ ਰੱਦ ਨਹੀਂ ਰੱਦ ਕਰਾਏ ਨੇ।
ਹੂੰ
ਹੁਣ ਪੰਜਾਬ ਸਰਕਾਰ ਨੇ ਜਿਹੜਾ ਲੈਂਡ ਪੂਲ ਬੈਂਕ ਬਣਾਈ ਤੀ, ਆਹ ਜ਼ਮੀਨ ਖੋਹਣ ਦੀ, ਜਿਹੜੀ ਪੈਂਹਠ ਹਜ਼ਾਰ ਏਕੜ ਜ਼ਮੀਨ ਪੰਜਾਬ ਚੋਂ ਇਹਨੇ ਲਈ ਤੀ, ਪਰ ਅਸੀਂ ਉਹਦੀ ਵੀ ਕਹਿਤਾ ਤੀ ਵੀ ਇੱਕ ਇੰਚ ਜ਼ਮੀਨ ਨਹੀਂ ਕਿਸੇ ਕਾਰਪੋਰੇਟ ਨੂੰ ਲੈਣ ਦਿੰਦੇ ਅਸੀਂ।
ਹੂੰ ਹੂੰ ਹੂੰ
ਜਿਹੜਾ ਕੋਈ ਸਾਡੇ ਖੇਤ ਚ ਆਊਗਾ, ਅਸੀਂ ਡਟ ਕੇ ਮੁਕਾਬਲਾ ਕਰਾਂਗੇ, ਪਰ ਅਸੀਂ ਮਰ ਜਾਂਗੇ ਪਰ ਜ਼ਮੀਨ ਨਹੀਂ ਦੇਵਾਂਗੇ।
ਠੀਕ ਹੈ, thank you. ਅੱਜ ਦਾ ਤੁਸੀਂ ਇਹ ਰੋਸ ਪ੍ਰਦਰਸ਼ਨ ਕਰ ਰਹੇ ਹੋ, ਅਸਲ ਦੇ ਵਿੱਚ ਵਜ੍ਹਾ ਕੀ ਹੈ? ਕੀ ਕੀ ਨੌਬਤ ਕੀ ਆ ਗਈ ਜਿਹੜਾ ਕਰਨਾ ਪੈ ਰਿਹਾ ਹੈ?
ਨੌਬਤ ਤਾਂ ਇਹ ਹੈ, ਜਿਹੜਾ ਅਮਰੀਕਾ ਸਾਡੇ ਉੱਤੇ ਅਨਾਜ ਦਾ ਕਬਜ਼ਾ ਕਰਨਾ ਚਾਹੁੰਦਾ ਹੈ, ਉਸ ਦਾ ਅਸੀਂ ਵਿਰੋਧ ਕਰ ਰਹੇ ਹਾਂ। ਪੰਜਾਬ ਦੇ ਹਰ ਹੈੱਡਕੁਆਟਰ ਤੇ, ਜ਼ਿਲ੍ਹਾ ਹੈੱਡਕੁਆਟਰਾਂ ਤੇ, ਤਹਿਸੀਲ ਕੰਪਲੈਕਸਾਂ ਤੇ, ਸਾਰਿਆਂ ਦੇ ਉੱਤੇ ਅਸੀਂ ਟਰੰਪ ਦੇ ਪੁਤਲੇ ਫੂਕੇ ਜਾ ਰਹੇ ਨੇ, ਮੋਦੀ ਦੇ ਪੁਤਲੇ ਫੂਕੇ ਜਾ ਰਹੇ ਨੇ, ਤਾਂ ਕਿ ਇਹ ਸਮਝੌਤੇ ਜਿਹੜੇ ਡਬਲਯੂ ਟੀ ਓ ਦੇ ਨੇ, ਕੋਆਪਰੇਟਾਂ ਦੇ ਹੱਕ ਵਿੱਚ ਜਾਣ ਵਾਲੇ ਨੇ, ਕਿਸਾਨੀ ਮਾਰੂ ਸਮਝੌਤੇ ਨੇ, ਉਹਨਾਂ ਦੇ ਵਿਰੋਧ ਦੇ ਵਿੱਚ ਅਸੀਂ ਅੱਜ ਇਹ ਪ੍ਰਦਰਸ਼ਨ ਕਰ ਰਹੇ ਹਾਂ।
ਹੂੰ ਠੀਕ।